ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਨੂੰ ਫਰੋਕ ਬਣਾ ਕੇ ਦਿਖਾ ਰਹੀ ਹਾਂ, ਕਲੀਆਂ ਵਾਲੀ ਫਰੋਕ। ਇਹ ਫਰੋਕ ਦੀ ਬਾਡੀ ਹੈ। ਫਰੋਕ ਦੀ ਬਾਡੀ ਆਪਾਂ 15 ਇੰਚ ਤਿਆਰ ਕਰਨੀ ਹੈ। ਉੱਪਰਲੀ ਸਾਈਡ ਬਾਡੀ ਕਟਿੰਗ ਕਰ ਰਹੇ ਹਾਂ। ਬਾਡੀ ਨੂੰ ਜਿਵੇਂ ਆਪਾਂ ਕਮੀਜ਼ ਤਿਆਰ ਕਰਦੇ ਹਾਂ, ਕਮੀਜ਼ ਦੀ ਕਟਿੰਗ ਕਰਦੇ ਹਾਂ, ਉਸੇ ਤਰੀਕੇ ਨਾਲ ਹੀ ਕਰਨੀ ਹੈ। ਇਹ ਆਪਾਂ ਰੱਖਿਆ ਹੈਗਾ ਤੀਰਾ 6.25 ਇੰਚ। ਇਹਨੂੰ ਬਿਲਕੁਲ ਫਿਨਿਸ਼ਿੰਗ ਕੀਤੀ ਹੈ, ਇਸ ਕਰਕੇ ਕਟਿੰਗ ਕੀਤਾ। ਇਹਦਾ ਮੋਢਾ ਆਪਾਂ 6.5 ਇੰਚ ਕਟਿੰਗ ਕੀਤਾ। ਇਹ ਮੋਢੇ ਦੀ ਲੈਂਥ ਹੈ 6.5 ਇੰਚ, ਇੱਧਰ ਨੂੰ 6.25 ਇੰਚ। ਇਹਦੀ ਫਿਟਿੰਗ ਹੈਗੀ ਹੈ 17.5 ਇੰਚ ਛਾਤੀ ਤੋਂ। ਬ੍ਰੈਸਟ ਹੈਗੀ 17.5 ਇੰਚ। 17.5 ਤੋਂ ਆਪਾਂ ਇਹਦੇ ਵਿੱਚ ਪਲੋਈਆਂ ਵੀ ਪਾਉਣੀਆਂ। 17.5 ਦਾ ਹਾਫ ਹੁੰਦਾ ਹੈਗਾ 8.75, 8.75। ਇਸ ਕਰਕੇ ਮੈਂ ਅੱਧਾ ਇੰਚ ਐਕਸਟਰਾ ਲੈਂਦੀ ਹੁੰਦੀ ਹਾਂ ਤਾਂ ਕਿ ਪਲੋਈਆਂ ਪਾਉਣੀਆਂ। ਪਲੋਈਆਂ ਵਾਸਤੇ ਅੱਧਾ ਇੰਚ ਐਕਸਟਰਾ ਲੈ ਕੇ ਹੁਣ ਇਹਦੀਆਂ ਪਲੋਈਆਂ ਦੀ ਲੈਂਥ ਹੈਗੀ 11 ਇੰਚ, ਇਸ ਕਰਕੇ ਆਪਾਂ 11.5 ਇੰਚ ਤੇ ਨਿਸ਼ਾਨ ਲਗਾਵਾਂਗੇ। ਅੱਧਾ ਇੰਚ ਉੱਪਰ ਸਿਲਾਈ ਵਾਸਤੇ ਐਕਸਟਰਾ ਲਵਾਂਗੇ। ਇਹਦੀ ਫਿਟਿੰਗ ਹੈਗੀ ਹੈ 17.5 ਇੰਚ, ਇਸ ਕਰਕੇ ਆਪਾਂ 3 ਇੰਚ ਹੀ ਵਿੱਥ ਰੱਖਾਂਗੇ ਇਸ ਦੀ। ਉੱਪਰਲੀ ਪਲੋਈ ਆਪਾਂ 2.25 ਇੰਚ ਇਸ ਦਾ ਰੱਖਣਾ ਇਸ ਤਰੀਕੇ ਨਾਲ। ਇੱਥੋਂ 2.25 ਇੰਚ, ਇੱਥੋਂ 5.5 ਇੰਚ। ਮੈਂ ਇਹ ਦੂਸਰੀ ਪਲੋਈ ਜੋ ਪਾਉਣੀ ਹੁੰਦੀ ਹੈ, ਇਸ ਤੋਂ ਇੱਧਰ ਨੂੰ ਵੀ 2.25 ਇੰਚ ਹੀ। ਇਸ ਦਾ ਬਿਲਕੁਲ ਤਿਕੋਣ ਬਣਨਾ ਚਾਹੀਦਾ, ਟ੍ਰਾਇੰਗਲ ਸ਼ੇਪ 'ਚ ਬਣਾ ਕੇ, ਤੇ ਜੋ ਪਲੋਈ ਹੈ, ਪਲੋਈ ਦਾ ਹਾਫ ਲੈ ਕੇ ਨਿਸ਼ਾਨੀ ਲਗਾ ਕੇ ਉੱਥੋਂ ਤੱਕ ਨਿਸ਼ਾਨੀ ਲਗਾਈ ਜਾਂਦੀ ਹੈ। ਇਸ ਦਾ ਬਿਲਕੁਲ ਰਾਈਟ ਆਈਡੀਆ ਹੈਗਾ, ਜਿਵੇਂ ਕਿ ਇਸ ਦਾ ਹਾਫ ਲੈ ਕੇ ਇਸ ਨਿਸ਼ਾਨੀ ਲਗਾਵਾਂਗੇ। ਇਸ ਦੇ ਹਾਫ ਤੋਂ ਹੀ ਆਪਾਂ ਫਿਟਿੰਗ ਲਈ ਦੀ ਹੈ। ਫਿਟਿੰਗ ਇਸ ਦੀ ਹੈਗੀ ਹੈ 14.5 ਇੰਚ।
ਇਸ ਤੋਂ ਮੈਂ ਅੱਧਾ ਇੰਚ ਜ਼ਿਆਦਾ ਲੈਂਦੀ ਹਾਂ, ਕਿਉਂਕਿ ਪਲੋਈ ਵਿੱਚ ਜੋ ਆਉਣਾ ਵਾ। 14.5 ਦਾ ਹਾਫ ਕਰਕੇ ਅੱਧਾ ਇੰਚ ਐਕਸਟਰਾ ਸਿਲਾਈ ਵਾਸਤੇ ਰੱਖਣਾ। ਇੱਥੋਂ 2 ਇੰਚ ਐਕਸਟਰਾ ਕੱਪੜਾ ਰੱਖਣਾ। ਹੁਣ ਇਸ ਦੀ ਆਪਾਂ ਕਟਿੰਗ, ਮੋਢੇ ਦੀ ਕਟਿੰਗ ਹਮੇਸ਼ਾ ਹੀ ਫਿਟਿੰਗ ਦੇ ਅਨੁਸਾਰ ਹੀ ਹੁੰਦੀ ਹੈ। ਜੋ ਫਿਟਿੰਗ ਆਪਾਂ ਬ੍ਰੈਸਟ ਵਾਲੀ ਨਿਸ਼ਾਨੀ ਲਗਾਈ ਆ, ਉੱਥੋਂ ਤੱਕ ਹੀ ਆਪਾਂ ਕਰਾਂਗੇ ਤੇ ਅੱਧਾ ਇੰਚ ਆਹ ਵਾਲੀ ਨਿਸ਼ਾਨੀ ਲਗਾਵਾਂਗੇ ਉੱਪਰਲੀ। ਇੱਥੋਂ 2.5 ਇੰਚ ਛੱਡ ਕੇ, 2.5 ਇੰਚ ਕਿਉਂਕਿ ਨੈਕ ਦਾ ਹੁੰਦਾ ਵਾ, 2.5 ਇੰਚ ਨੈਕ ਦਾ ਛੱਡ ਕੇ ਉਸ ਤੋਂ ਅੱਗੇ ਤਿਰਛੀ ਨਿਸ਼ਾਨੀ ਲਗਾਓ। ਤੁਹਾਨੂੰ ਪਤਾ ਲੱਗ ਰਿਹਾ ਹੋਵੇਗਾ। ਜੇਕਰ ਕੁਛ ਵੀ ਨਾ ਪਤਾ ਲੱਗੇ, ਤੁਸੀਂ ਮੈਨੂੰ ਮੈਸੇਜ 'ਚ ਦੱਸ ਸਕਦੇ ਹੋ। ਮੈਂ ਇਸ ਦੀ ਪਲੋਈਆਂ ਤੇ ਉੱਪਰਲੀ ਸਾਈਡ ਵੀ ਕੱਟ ਲਗਾ ਦਿੰਦੀ ਹਾਂ। ਕਦੀ ਵੀ ਕੱਪੜਾ ਇੱਧਰ ਉੱਧਰ ਜਾਂਦਾ ਜਾਂ ਕੁਛ ਵੀ ਹੁੰਦਾ, ਇਹ ਸੇਮ ਸੇਮ ਕੱਟ ਲੱਗੇ ਹੁੰਦੇ, ਆਪਾਂ ਮਿਲਾ ਕੇ ਸਟਿਚ ਕਰਦੇ ਹਾਂ, ਫਿਰ ਕੱਪੜਾ ਹਿੱਲਦਾ ਨਹੀਂ ਹੈ। ਹਾਂਜੀ, ਹੁਣ ਇਸ ਨੂੰ ਆਪਾਂ ਨਿਸ਼ਾਨੀਆਂ ਦੂਸਰੀ ਸਾਈਡ ਲਗਾਵਾਂਗੇ, ਫਿਟਿੰਗ ਵਾਲੀਆਂ ਵੀ ਤੇ ਪਲੋਈਆਂ ਦੀਆਂ ਵੀ। ਇਹ ਆਪਾਂ ਸੇਮ ਨਿਸ਼ਾਨੀਆਂ ਦੂਸਰੀ ਸਾਈਡ ਲਗਾਉਣੀਆਂ। ਫਰੋਕ ਦੀ ਬਾਡੀ ਦੀ ਕਟਿੰਗ 'ਚ ਸੈਂਟਰ ਤੇ ਵੀ ਨਿਸ਼ਾਨੀ ਲਗਾਉਣੀ ਹੁੰਦੀ ਹੈ, ਕਿਉਂਕਿ ਜਦੋਂ ਆਪਾਂ ਫਰੋਕ ਦਾ ਨਿਚਲਾ ਹਿੱਸਾ ਆਪਾਂ ਐਡ ਕਰਦੇ ਹਾਂ, ਨਾਲ ਜੋੜਦੇ ਹਾਂ, ਤਾਂ ਕੱਟ ਨੂੰ ਕੱਟ ਮਿਲਾਇਆ ਜਾਂਦਾ। ਮੇਰਾ ਤਰੀਕਾ ਬਹੁਤ ਹੀ ਈਜ਼ੀ ਹੈ। ਤੁਸੀਂ ਮੇਰੇ ਤਰੀਕੇ ਨਾਲ ਸੂਟ ਕਟਿੰਗ ਕਰੋਗੇ ਤਾਂ ਬਹੁਤ ਜਲਦੀ ਤਿਆਰ ਕਰ ਸਕਦੇ ਆ, ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਊਗੀ। ਇਹ ਬੈਕ ਸਾਈਡ ਦੀਆਂ ਪਲੋਈਆਂ ਦੀ ਨਿਸ਼ਾਨੀ ਆਪਾਂ ਸੈਂਟਰ 'ਚ ਲਗਾਵਾਂਗੇ। ਹਾਂਜੀ, ਹੁਣ ਆਪਾਂ ਫਰੰਟ ਕਟਿੰਗ ਕਰਨੀ ਹੈ। ਇਸ ਨੂੰ ਆਪਾਂ ਅਲੱਗ-ਅਲੱਗ ਕਰ ਸਕਦੇ ਹਾਂ।
ਇਕੱਲਾ ਅਗਲਾ ਹਿੱਸਾ ਲੈ ਕੇ ਫਰੰਟ ਸਾਈਡ ਨੂੰ ਅਗਲੀ ਕਾਟ ਇਸ ਦੀ ਹੈਗੀ ਹੈ 12 ਇੰਚ, ਜੋ ਕਿ ਆਪਾਂ 6 ਇੰਚ ਦਿੱਤਾ। ਜੇਕਰ ਬੈਕ ਦੇ ਉੱਪਰ ਆਪਾਂ ਨੈਕ ਦੂਸਰਾ ਬੁਕਰਮ ਵਾਲਾ ਲਗਾਉਣਾ ਹੈ ਤਾਂ ਆਪਾਂ ਅਲੱਗ ਰੱਖਾਂਗੇ, ਜੇਕਰ ਦੂਸਰਾ ਹੀ ਲਗਾਵਾਂਗੇ, ਕਟਿੰਗ ਕਰਕੇ ਰੇਬ ਟਾਕੀ ਲਗਾਉਣੀ ਆ ਤਾਂ ਨਾਲ ਹੀ ਕਟਿੰਗ ਕਰ ਲਈਦਾ। ਇਸ ਦਾ ਗਲਾ ਹੈਗਾ ਬੈਕ ਸਾਈਡ ਦਾ 5 ਇੰਚ। ਫਿਰ ਮੈਂ 5 ਇੰਚ ਲੈਂਥ, 2.5 ਇੰਚ ਚੌੜਾਈ ਨੂੰ ਲੈਣਾ ਵਾ। ਇਸ ਦਾ ਆਪਾਂ ਸਕੁਅਰ ਸ਼ੇਪ ਦੀ ਨਿਸ਼ਾਨੀ ਲਗਾ ਕੇ ਇਹਨੂੰ ਗੁਲਾਈ ਕਰ ਸਕਦੇ ਹਾਂ। ਇਹ ਆਪਾਂ ਬੈਕ ਸਾਈਡ ਨੈਕ ਕਟਿੰਗ ਕੀਤਾ ਹੈ। ਇਹ ਆਪਣੀ ਬਾਡੀ ਕਟਿੰਗ ਹੋ ਗਈ ਹੈ ਫਰੋਕ ਦੀ। ਮੈਂ ਤੁਹਾਨੂੰ ਕਲੀਆਂ ਦੀ ਵੀ ਕਟਿੰਗ ਦੱਸੂੰਗੀ।
ਹਾਂਜੀ, ਹੁਣ ਆਪਾਂ ਕਲੀਆਂ ਕਟਿੰਗ ਕਰਨ ਜਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕਿ ਕਲੀਆਂ ਮੈਂ ਕਿਸ ਤਰੀਕੇ ਨਾਲ ਕਟਿੰਗ ਕੀਤੀਆਂ ਹੋਈਆਂ। ਉੱਪਰਲੀਆਂ ਕਲੀਆਂ 4 ਇੰਚ ਤੇ ਨੀਚੇ ਵਾਲੀਆਂ 12 ਇੰਚ ਦੀ ਕਲੀ ਕਟਿੰਗ ਕੀਤੀ ਹੈ। ਪੰਜ ਪੰਜ ਕਲੀਆਂ ਆਪਾਂ ਤਿਆਰ ਕੀਤੀਆਂ। ਇਹ ਆਪਾਂ ਲਾਸਟ ਤੇ ਲੁੱਕ ਦੇਖੋ ਕਿ ਫਰੋਕ ਦੀ ਕਿਸ ਤਰ੍ਹਾਂ ਦੀ ਰੈਡੀ ਹੋਈ ਆ। ਵਿੱਚ ਵਿੱਚ ਆਪਾਂ ਗੋਟਾ ਪੱਤੀ ਲਗਾਇਆ ਕਲੀਆਂ ਦੇ ਨੀਚੇ, ਲੈਸ ਤਿਆਰ ਕੀਤੀ ਹੈ ਲਗਾ ਕੇ, ਪੌਂਚੇ ਤੇ ਵੀ ਲੈਸ ਲਗਾਈ ਹੈ।